ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਲਈ ਪੰਜਾਬ 'ਚ VOTING ਹੈ ਇੱਕ ਜੂਨ ਨੂੰ ਹੋਣ ਜਾ ਰਹੀ ਹੈ। ਅ, ਸੋ VOTING ਤੋਂ ਛੱਤੀ ਘੰਟੇ ਪਹਿਲਾਂ ਜੋ ਕਿ ਚੋਣ ਪ੍ਰਚਾਰ ਹੈ ਲੁਧਿਆਣੇ ਦੇ ਵਿੱਚ ਬੰਦ ਹੋ ਜਾਵੇਗਾ। ਸੋ ਚੋਣ ਪ੍ਰਚਾਰ ਬੰਦ ਹੋਣ ਤੋਂ ਬਾਅਦ ਸਿਆਸੀ ਪਾਰਟੀਆਂ ਨੇ ਜਿਨ੍ਹਾਂ ਦੇ ਵੱਲੋਂ ਚੋਣ ਪ੍ਰਚਾਰ ਕੀਤੇ ਜਾ ਰਹੇ ਨੇ, ਰੋਡ ਸ਼ੋਅ ਕੀਤੇ ਜਾ ਰਹੇ ਨੇ, ਅ, ਜੋ ਸਿਆਸੀ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਇਹਨਾਂ ਦੇ ਉੱਤੇ ਰੋਕ ਰਹੇਗੀ। ਅ, ਸੋ ਇਹ ਰੋਕ ਹੈ ਜੋ ਛੱਤੀ ਘੰਟਿਆਂ ਤੱਕ ਰਹੇਗੀ, ਯਾਨੀ ਕਿ ਅ, ਜੋ ਤੀਹ ਤਰੀਕ ਸ਼ਾਮ ਛੇ ਵਜੇ ਤੋਂ ਇਹ ਰੋਕ ਹੈ ਜੋ ਸ਼ੁਰੂ ਹੋ ਜਾਵੇਗੀ। ਅ, ਇਸ ਤੋਂ ਬਾਅਦ ਜੋ ਇਹ ਰੋਕ ਸਮਾਪਤ ਕਦੋਂ ਹੋਵੇਗੀ? ਅ, ਜੋ ਇੱਕ ਜੂਨ ਨੂੰ VOTING ਦੇ ਸਮਾਪਤੀ ਤੋਂ ਬਾਅਦ ਅ, ਸੋ ਇਹ ਰੋਕ ਹੈ ਜੋ ਸਮਾਪਤ ਹੋ ਜਾਵੇਗੀ। ਇਸ ਸਮੇਂ ਦੇ ਦੌਰਾਨ ਕੋਈ ਵੀ ਸਿਆਸੀ ਪਾਰਟੀ ਹੈ ਜੋ ਚੋਣ ਪ੍ਰਚਾਰ ਹੈ ਨਹੀਂ ਕਰ ਪਾਵੇਗੀ। ਕਿਸੇ ਵੀ ਤਰ੍ਹਾਂ ਦੀ ਸਿਆਸੀ ਮੀਟਿੰਗ ਦੇ ਉੱਤੇ ਰੋਕ ਰਹੇ ਰਹੇਗੀ, ਕਿਸੇ ਵੀ ਤਰ੍ਹਾਂ ਦੀ ਰੈਲੀ ਤੇ ਰੋਕ ਰਹੇਗੀ, ਲਾਊਡ ਸਪੀਕਰ ਦੀ, ਮਿਊਜ਼ਿਕ ਦੀ ਵਰਤੋਂ ਦੇ ਉੱਤੇ ਰੋਕ ਰਹੇਗੀ। ਇਸ ਦੇ ਨਾਲ ਨਾਲ ਜੇ ਗੱਲ ਕਰੀਏ ਤਾਂ ਰੋਡ ਸ਼ੋਅ ਤੇ ਵੀ ਰੋਕ ਰਵੇ ਰਹੇਗੀ ਅਤੇ ਅ, ਪੰਜ ਤੋਂ ਜ਼ਿਆਦਾ ਵਿਅਕਤੀਆਂ ਦੇ ਇਕੱਠੇ ਹੋਣ ਤੇ ਅ, ਜੋ ਸਿਆਸੀ ਮੀਟਿੰਗ ਹੈ ਉਸ ਤੇ ਰੋਕ ਰਹੇਗੀ। ਸੋ ਇਹਨਾਂ ਚੀਜ਼ਾਂ ਤੇ ਜੋ ਪਾਬੰਦੀਆਂ ਨੇ, ਇਹ ਪਾਬੰਦੀਆਂ ਜੋ ਕਿ ਤੀਹ ਤਰੀਕ ਸ਼ਾਮ ਨੂੰ ਲੱਗ ਜਾਣਗੀਆਂ ਅਤੇ ਇੱਕ ਤਰੀਕ ਯਾਨੀ ਕਿ VOTING ਤੱਕ ਜੋ ਇਹ ਪਾਬੰਦੀਆਂ ਲਾਗੂ ਰਹਿਣਗੀਆਂ। ਸੋ ਲੁਧਿਆਣਾ ਦੇ ਡੀਸੀ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਲੁਧਿਆਣਾ ਦੇ ਵਿੱਚ ਅ, ਜੋ ਬੂਥ ਹੈ, ਬੂਥ ਦੀ ਨਿਗਰਾਨੀ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਅ, ਲੁਧਿਆਣਾ ਦੇ ਵਿੱਚ ਜਿੰਨੇ ਵੀ ਬੂਥ ਲੱਗਣਗੇ, ਉਹਨਾਂ ਦੀ ਜੋ ਵੈਬ ਕਾਸਟਿੰਗ ਦੇ ਦੁਆਰਾ ਜੋ ਵੀਡੀਓਲਾਈਜੇਸ਼ਨ ਕੀਤੀ ਜਾਵੇਗੀ, video ਹੈ ਜੋ live ਚੱਲੇਗੀ। ਅ, ਸੋ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀ ਘਟਨਾ ਨਾ ਵਾਪਰੇ, ਇਸ ਕਰਕੇ ਤਿਆਰੀਆਂ ਨੇ ਪ੍ਰਸ਼ਾਸਨ ਦੇ ਵੱਲੋਂ ਪੁਖਤਾ ਕੀਤੀਆਂ ਗਈਆਂ ਨੇ। ਨਾਲ ਦੀ ਨਾਲ ਇੱਕ ਤਰੀਕ ਨੂੰ ਜੋ ਗਜ਼ਟਿਡ ਛੁੱਟੀ, ਸਰਕਾਰੀ ਛੁੱਟੀ ਦਾ ਵੀ ਐਲਾਨ ਕੀਤਾ ਗਿਆ ਹੈ ਪ੍ਰਸ਼ਾਸਨ ਦੇ ਵੱਲੋਂ, ਅ, ਕਿਉਂਕਿ ਮਤਦਾਨ ਦਾ ਅਧਿਕਾਰ ਹਰ ਇੱਕ ਵਿਅਕਤੀ ਨੂੰ ਹੈ, ਇਸ ਕਰਕੇ ਹਰ ਕੋਈ ਅਦਾਇਰਾ ਬੰਦ ਰਹੇਗਾ। ਫੈਕਟਰੀ ਹੋਣ, ਚਾਹੇ ਦੁਕਾਨਾਂ, ਚਾਹੇ ਅ, ਕੋਈ ਵੀ ਸਿੱਖਿਅਕ ਅਦਾਇਰੇ ਹੋਣ ਜਾਂ ਫਿਰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਅ, ਜੋ ਅਦਾਇਰਾ ਹੋਊਗਾ, ਸਾਰੇ ਹੀ ਬੰਦ ਰਹਿਣਗੇ, ਜਾਂ ਸਰਕਾਰੀ ਹੋਵੇ, ਗੈਰ ਸਰਕਾਰੀ, ਅਰਧ ਸਰਕਾਰੀ, ਸਾਰੇ ਅਦਾਇਰੇ ਨੇ ਜੋ ਬੰਦ ਰਹਿਣਗੇ। ਸੋ ਅ, ਜੋ ਇਹ ਅਦਾਇਰੇ ਨੇ, ਮਤਦਾਨ ਦਾ ਅਧਿਕਾਰ ਸਭ ਨੂੰ ਹੈ, ਪੇਡ ਲੀਵ ਹੋਏਗੀ ਸਭ ਨੂੰ। ਅ, ਸੋ ਇਹ ਅਦਾਇਰੇ ਨੇ ਜੋ ਸ਼ਨੀਵਾਰ ਨੂੰ ਯਾਨੀ ਕਿ ਇੱਕ ਜੂਨ ਨੂੰ ਪੰਜਾਬ ਦੇ ਵਿੱਚ ਜਿੱਥੇ ਜਿੱਥੇ VOTING ਹੋ ਰਹੀ ਹੈ, ਉੱਥੇ ਉੱਥੇ ਬੰਦ ਰਹਿਣਗੇ। ਸੋ VOTING ਦੇ ਅ, ਜੋ ਅ, ਜੋ VOTING ਹੈ ਸ਼ਾਂਤੀਮਈ ਤਰੀਕੇ ਦੇ ਨਾਲ, ਪਾਰਦਰਸ਼ੀ ਤਰੀਕੇ ਦੇ ਨਾਲ ਕਰਨ ਦੇ ਲਈ ਜਿਹੜੀਆਂ ਛਪੰਜਾ ਸੀਟਾਂ ਤੇ VOTING ਹੋ ਰਹੀ ਹੈ, ਜਿਹੜੇ ਜਿਹੜੇ ਰਾਜ 'ਚ VOTING ਹੋ ਰਹੀ ਹੈ, ਉਹਨਾਂ ਦੀਆਂ ਸੀਮਾ ਨੂੰ, ਅ, ਜੋ ਉਹਨਾਂ ਦੀ ਬਾਰਡਰਸ ਨੇ, ਉਹਨਾਂ ਨੂੰ ਸੀਲ ਕਰ ਦਿੱਤਾ ਜਾਵੇਗਾ। ਪੰਜਾਬ ਦੇ ਵਿੱਚ ਵੀ ਸੁਰੱਖਿਆ ਹੈ ਜੋ ਸੁਰੱਖਿਆ ਨੂੰ ਅ, ਬਰਕਰਾਰ ਰੱਖਣ ਦੇ ਲਈ, ਸੁਰੱਖਿਆ ਦੇ ਲਈ ਪੁਖਤਾ ਇੰਤਜ਼ਾਮ ਦੇ ਲਈ ਜੋ ਬਾਰਡਰ ਏਰੀਆਜ਼ ਨੇ, ਅ, ਜਿੰਨੇ ਵੀ ਪੰਜਾਬ ਦੇ ਬਾਰਡਰ ਲੱਗਦੇ ਨੇ, ਉਹਨਾਂ ਸਾਰਿਆਂ ਤੇ ਜੋ ਸੀਲ ਕਰ ਦਿੱਤਾ ਜਾਵੇਗਾ। ਇਸ ਦੇ ਨਾਲ ਨਾਲ ਜੋ ਬੂਥ ਨੇ, ਸੈਂਸਿਟਿਵ ਬੂਥ ਨੇ, ਉੱਥੇ ਅਤਿਰਿਕਤ ਸੁਰੱਖਿਆ ਬਲ ਦੀ ਤੈਨਾਤੀ ਕੀਤੀ ਜਾਵੇਗੀ। ਲੁਧਿਆਣੇ ਅਤੇ ਲੁਧਿਆਣੇ ਦੇ ਦਿਹਾਤੀ ਇਲਾਕਿਆਂ ਦੇ ਵਿੱਚ ਜੋ ਸੈਂਸਿਟਿਵ ਪੋਲਿੰਗ ਸਟੇਸ਼ਨ ਨੇ, ਉਹਨਾਂ ਨੂੰ ਚਿੰਨ੍ਹਿਤ ਕੀਤਾ ਗਿਆ ਹੈ ਤੇ ਉਹਨਾਂ ਪੋਲਿੰਗ ਸਟੇਸ਼ਨਾਂ ਦੇ ਉੱਤੇ ਜੋ ਅਤਿਰਿਕਤ ਸੁਰੱਖਿਆ ਬਲ ਹੈ ਲਗਾਇਆ ਜਾਵੇਗਾ। ਇਸ ਦੇ ਨਾਲ ਨਾਲ ਜਿੰਨੇ ਵੀ ਪੋਲਿੰਗ ਸਟੇਸ਼ਨ ਬਣਨਗੇ, ਸਾਰੇ ਹੀ ਪੋਲਿੰਗ ਸਟੇਸ਼ਨਾਂ ਦੇ ਉੱਤੇ ਵੀਡੀਓਲਾਈਜੇਸ਼ਨ ਕੀਤੀ ਜਾਣਗੀ। ਉਹਨਾਂ ਦੀ video ਜੋ live ਟੈਲੀਕਾਸਟ ਜੋ live ਹੈ ਡੀਸੀ ਆਫਿਸ ਦੇ ਵਿੱਚ, ਯਾਨੀ ਕਿ ਜੋ ਪੋਲਿੰਗ ਆਫਿਸ ਬਣਾਇਆ ਜਾਵੇਗਾ, ਉੱਥੇ ਕੀਤੀ ਜਾਵੇਗੀ, ਨਿਗਰਾਨੀ ਹੈ live ਰੱਖੀ ਜਾਵੇਗੀ। ਇਸ ਦੇ ਨਾਲ ਨਾਲ ਵਾਹਨ ਨੇ ਜੋ ਜੋ VOTING ਦੇ ਲਈ ਵਰਤੇ ਜਾਣ ਵਾਲੇ, VOTING ਕਰਵਾਉਣ ਵਾਲੇ ਜੋ ਮੁਲਾਜ਼ਮ ਨੇ, ਉਹਨਾਂ ਨੂੰ ਲਿਆਉਣ ਲਿਜਾਣ ਲਈ, ਈਵੀਐਮ ਮਸ਼ੀਨਾਂ ਦੇ ਰੱਖ ਰਖਾਵ ਲਈ, ਉਹਨਾਂ ਨੂੰ ਲਿਆਉਣ ਲਈ ਲਿਜਾਣ ਦੇ ਲਈ ਜਿੰਨੇ ਵੀ ਵਾਹਨਾਂ ਦੀ ਵਰਤੋਂ ਕੀਤੀ ਜਾਵੇਗੀ, ਸਾਰੇ ਹੀ ਵਾਹਨਾਂ ਨੂੰ ਜੀਪੀਐਸ ਦੇ ਰਾਹੀਂ ਟਰੈਕ ਕੀਤਾ ਜਾਵੇਗਾ। ਸੋ ਪੁਖਤਾ ਇੰਤਜ਼ਾਮ ਨੇ ਕੀਤੇ ਜਾ ਰਹੇ ਨੇ, ਸੁਰੱਖਿਆ ਦੇ ਪੁਖਤਾ ਪ੍ਰਬੰਧ ਨੇ ਕੀਤੇ ਜਾ ਰਹੇ ਨੇ। ਸਪੈਸ਼ਲ ਏਜੰਸੀਆਂ ਦੇ ਦੁਆਰਾ ਸਪੈਸ਼ਲ ਨਾਕੇਬੰਦੀਆਂ ਨੇ ਲੁਧਿਆਣੇ ਦੇ ਵਿੱਚ ਕੀਤੀਆਂ ਜਾ ਰਹੀਆਂ ਨੇ ਤਾਂ ਕਿ ਜੋ ਸੁਰੱਖਿਆ ਬੰਦੋਬਸਤ ਹੈ ਪੁਖਤਾ ਰਹਿਣ। ਇਸ ਦੇ ਨਾਲ ਨਾਲ ਜਿਹੜੇ ਸੈਂਸਿਟਿਵ ਪੋਲਿੰਗ ਸਟੇਸ਼ਨ ਨੇ, ਉਹਨਾਂ ਦੇ ਉੱਤੇ ਅਤਿਰਿਕਤ ਸੁਰੱਖਿਆ ਬਲਾਂ ਦੀ ਤੈਨਾਤੀ ਵੀ ਕਰ ਦਿੱਤੀ ਗਈ ਹੈ। ਇਸ ਤੋਂ ਇਲਾਵਾ ਡੀਸੀ ਜੋ ਸਾਕਸ਼ੀ ਸਾਹਨੀ ਨੇ, ਉਹਨਾਂ ਦੇ ਵੱਲੋਂ ਜਿੰਨੇ ਵੀ ਪੋਲਿੰਗ ਸਟੇਸ਼ਨ ਨੇ, ਸਾਰੇ ਪੋਲਿੰਗ ਸਟੇਸ਼ਨਾਂ ਦਾ ਜੋ ਨਿਰੀਖਣ ਕੀਤਾ ਗਿਆ ਹੈ ਤੇ ਜਾਂਚ ਪੜਤਾਲ ਕੀਤੀ ਗਈ ਹੈ ਔਰ ਜੋ ਪੋਲਿੰਗ ਹੈ, ਪੋਲਿੰਗ ਪਾਰਦਰਸ਼ੀ ਅਤੇ ਜੋ ਸ਼ਾਂਤੀਮਈ ਤਰੀਕੇ ਦੇ ਨਾਲ ਹੋ ਸਕੇ, ਉਸ ਦੇ ਲਈ ਪ੍ਰਸ਼ਾਸਨ ਹੈ ਜੋ ਵਚਨਬੱਧ ਹੈ ਔਰ ਪ੍ਰਸ਼ਾਸਨ ਦੇ ਵੱਲੋਂ ਕੰਮ ਵੀ ਲਗਾਤਾਰ ਕੀਤਾ ਜਾ ਰਿਹਾ ਹੈ। ਸੋ ਅੱਜ ਯਾਨੀ ਕਿ ਤੀਹ ਮਈ ਨੂੰ ਜੋ VOTING ਹੈ, VOTING ਦੇ ਲਈ ਚੋਣ ਪ੍ਰਚਾਰ ਦੀ ਸਮਾਪਤੀ ਹੋ ਜਾਵੇਗੀ ਔਰ ਇੱਕ ਜੂਨ ਨੂੰ VOTING ਤੋਂ ਬਾਅਦ ਸੋ ਇਹ ਜੋ ਪਾਬੰਦੀਆਂ ਨੇ, ਪਾਬੰਦੀਆਂ ਖੁਦ ਹੀ ਹਟ ਜਾਣਗੀਆਂ। ਇਸ ਦੇ ਨਾਲ ਨਾਲ ਦੱਸ ਦਈਏ ਕਿ ਕਿਸੇ ਵੀ ਤਰ੍ਹਾਂ ਦੇ ਚੋਣ ਪ੍ਰਚਾਰ ਤੇ ਪਾਬੰਦੀ ਰਹੇਗੀ, ਫਿਰ ਉਹ ਚਾਹੇ ਸੋਸ਼ਲ ਮੀਡੀਆ ਤੇ ਹੀ ਕਿਉਂ ਨਾ ਹੋਵੇ ਜਾਂ ਫਿਰ ਇਲੈਕਟ੍ਰੋਨਿਕ ਪ੍ਰਚਾਰ ਕਿਉਂ ਨਾ ਹੋਵੇ ਜਾਂ ਕਿਸੇ ਵੀ ਤਰ੍ਹਾਂ ਦੀ ਜਨ ਸਭਾ, ਕਿਸੇ ਵੀ ਤਰ੍ਹਾਂ ਦੀ ਮੀਟਿੰਗ, ਰੋਡ ਸ਼ੋਅ, ਰੈਲੀ ਜਾਂ ਫਿਰ ਕਿਸੇ ਵੀ ਤਰੀਕੇ ਦੇ ਨਾਲ ਜੋ VOTING ਤੇ VOTING ਦੇ ਲਈ ਜੋ ਵੋਟਰਸ ਹੈ ਉਹਨਾਂ ਨੂੰ ਪ੍ਰਭਾਵਿਤ ਨਹੀਂ ਕੀਤਾ ਜਾ ਸਕੇਗਾ। ਛੱਤੀ ਘੰਟੇ ਦਾ ਸਮਾਂ ਹੋਵੇਗਾ, ਇਸ ਸਮੇਂ ਦੇ ਵਿੱਚ ਚੋਣ ਪ੍ਰਚਾਰ ਹੈ ਜੋ ਨਹੀਂ ਕੀਤਾ ਜਾਵੇਗਾ, ਵੋਟਰਸ ਨੂੰ ਪ੍ਰਭਾਵਿਤ ਕਿਸੇ ਵੀ ਤਰੀਕੇ ਦੇ ਨਾਲ ਨਹੀਂ ਕੀਤਾ ਜਾਵੇਗਾ। ਕਾਨੂੰਨੀ ਤੌਰ ਤੇ ਵੋਟਰਸ ਨੂੰ ਮਤਦਾਨ ਦਾ ਆਪਣਾ ਅਧਿਕਾਰ ਹੈ, ਉਹਨਾਂ ਨੂੰ ਸੋਚਣ ਦੇ ਲਈ ਇੱਕ ਤਰ੍ਹਾਂ ਸਮਾਂ ਦਿੱਤਾ ਜਾਂਦਾ ਹੈ ਔਰ ਛੱਤੀ ਘੰਟਿਆਂ ਦੇ ਇਸ ਸਮੇਂ ਦੌਰਾਨ ਕੋਈ ਵੀ ਕਿਸੇ ਵੀ ਵੋਟਰ ਨੂੰ ਲੁਭਾ ਨਹੀਂ ਸਕਦਾ। ਸੋ ਅੱਜ ਚੋਣ ਪ੍ਰਚਾਰ ਤੇ ਪਾਬੰਦੀ ਲੱਗ ਜਾਵੇਗੀ, ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕਰ ਲਿੱਤੇ ਗਏ ਨੇ, ਪੋਲਿੰਗ ਸਟੇਸ਼ਨਾਂ ਦੀ ਜਾਂਚ ਪੜਤਾਲ ਹੋ ਚੁੱਕੀ ਹੈ, ਨਿਗਰਾਨੀ ਹੋ ਚੁੱਕੀ ਹੈ। ਚੋਣਾਂ ਦੇ ਲਈ ਜੋ ਤਿਆਰੀਆਂ ਨੇ ਪਾਰਦਰਸ਼ੀ ਅਤੇ ਜੋ ਸ਼ਾਂਤੀਮਈ ਤਰੀਕੇ ਦੇ ਨਾਲ ਚੋਣਾਂ ਕਰਾਉਣ ਦੀ ਤਿਆਰੀਆਂ ਨੇ ਮੁਕੰਮਲ ਹੋ ਚੁੱਕੀਆਂ ਨੇ। ਸੋ ਇੱਕ ਜੂਨ ਨੂੰ ਪੰਜਾਬ ਦੇ ਵਿੱਚ VOTING ਹੋਣ ਜਾ ਰਹੀ ਹੈ। ਤੇਰਾਂ ਲੋਕ ਸਭਾ ਸੀਟਾਂ ਤੇ ਪੰਜਾਬ ਦੀਆਂ VOTING ਹੋਵੇਗੀ। ਚੋਣ ਪ੍ਰਚਾਰ ਬੰਦ ਹੋ ਜਾਵੇਗਾ, ਯਾਨੀ ਕਿ ਤੀਹ ਮਈ ਅੱਜ ਤੋਂ ਬੰਦ ਹੋ ਜਾਵੇਗਾ। ਚੋਣ ਪ੍ਰਚਾਰ ਦੇ ਬੰਦ ਹੋਣ ਤੋਂ ਬਾਅਦ ਸਾਰੇ ਹੀ ਵੋਟਰਸ ਹੈ ਜੋ ਕਿਸੇ ਵੀ ਤਰੀਕੇ ਦੇ ਨਾਲ ਨਹੀਂ ਲੁਭਾਏ ਜਾ ਸਕਣਗੇ। ਵੋਟਰਸ ਨੂੰ ਕੋਈ ਵੀ ਲਾਲਚ ਹੈ ਨਹੀਂ ਦਿੱਤਾ ਜਾਵੇਗਾ। ਵੋਟਰਸ ਨੂੰ ਕਿਸੇ ਵੀ ਤਰੀਕੇ ਦੇ ਨਾਲ ਬਹਿਲਾ ਫੁਸਲਾ ਕੇ ਆਪਣੇ ਆਪ ਵੱਲ ਨਹੀਂ ਕੀਤਾ ਜਾਵੇਗਾ। ਵੋਟਰਸ ਨੂੰ ਸੋਚਣ ਦਾ ਸਮਾਂ ਦਿੱਤਾ ਜਾ ਰਿਹਾ ਇੱਕ ਤਰ੍ਹਾਂ, ਕਿਉਂਕਿ ਜੋ VOTING ਤੋਂ ਪਹਿਲਾਂ ਚੋਣ ਪ੍ਰਚਾਰ ਜ਼ੋਰਾਂ ਸ਼ੋਰਾਂ ਤੇ ਚੱਲ ਰਿਹਾ ਹੈ। ਇੱਕ ਤਰ੍ਹਾਂ ਸ਼ਾਂਤੀਮਈ ਮਾਹੌਲ ਹੈ ਜੋ ਹੁਣ ਪੰਜਾਬ ਦੇ ਵਿੱਚ, ਲੁਧਿਆਣੇ ਦੇ ਵਿੱਚ ਦੇਖਣ ਨੂੰ ਮਿਲੇਗਾ, ਕਿਉਂਕਿ ਜੋ ਪ੍ਰਚਾਰ ਹੈ ਬਿਲਕੁਲ ਬੰਦ ਹੋ ਜਾਵੇਗਾ। ਕਿਸੇ ਵੀ ਤਰ੍ਹਾਂ ਦਾ ਕੋਈ ਲਾਊਡ ਸਪੀਕਰ, ਕਿਸੇ ਵੀ ਤਰ੍ਹਾਂ ਦਾ ਕੋਈ ਜੋ ਮਿਊਜ਼ਿਕ ਸਿਸਟਮ ਹੈ, ਕਿਸੇ ਵੀ ਤਰ੍ਹਾਂ ਦੀ ਰੈਲੀ, ਟ੍ਰੈਫਿਕ, ਕੁਝ ਵੀ ਤੁਹਾਨੂੰ ਇਹੋ ਜਿਹਾ ਨਹੀਂ ਦਿਖਾਈ ਦੇਵੇਗਾ। ਸੋ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।